ਅੱਜ ਝਾਤੀ ਮਾਰ ਕੇ ਵੇਖਣ ਦਾ ਯਤਨ ਕਰੀਏ। ਅਸੀਂ ਇੱਕ ਗੱਲ ਦਾ ਨਾਅਰਾ ਲਾਉਂਦੇ ਹਾਂ ਵੀ ਰਾਜ ਕਰੇਗਾ ਖਾਲਸਾ। ਉਹ ਇੱਕ ਗ੍ਰੰਥੀ ਸਿੰਘ ਸਾਨੂੰ ਮਿਲਿਆ ਤੇ ਕਹਿੰਦਾ ਵੀ ਸਾਡੇ ਪਿੰਡ ਵਿੱਚ ਘਟਨਾ ਵਾਪਰੀ ਵੀ ਸਾਡੇ ਪਿੰਡ ਦਾ ਨਾ ਸਰਪੰਚ 25 ਲੱਖ ਦੀ ਗੱਡੀ ਲੈ ਕੇ ਤੇ ਗੁਰਦੁਆਰੇ ਆ ਗਿਆ, ਨਾਲ 100 ਰੁਪਏ ਦਾ ਲੱਡੂਆਂ ਦਾ ਡੱਬਾ ਲੈ ਕੇ ਆਇਆ। ਕਹਿੰਦਾ ਮੈਨੂੰ ਕਹਿੰਦਾ ਵੀ ਅਰਦਾਸ ਕਰ ਦਿਓ। ਕਹਿੰਦਾ ਮੈਂ ਅਰਦਾਸ ਕੀਤੀ, 25 ਲੱਖ ਦੀ ਗੱਡੀ ਤੇ 50 ਰੁਪਏ ਉਹਨੇ ਅਰਦਾਸ ਦੀ ਭੇਟਾ ਮੇਰੀ ਜੇਬ ਵਿੱਚ ਪਾ ਦਿੱਤੀ, 50 ਰੁਪਏ ਭੇਟਾ। ਤੇ 50 ਰੁਪਈਆਂ ਦੇ ਨਾਲ ਖਾਲਸੇ ਦਾ ਰਾਜ ਆਜੂ? ਉੱਦਾਂ ਤੇ ਅਸੀਂ ਨਾਅਰੇ ਲਾਉਂਦੇ ਹਾਂ ਵੀ ਰਾਜ ਕਰੇਗਾ ਖਾਲਸਾ, ਗ੍ਰੰਥੀ ਦੀ ਭੇਟਾ 50 ਰੁਪਏ ਤੇ 50 ਰੁਪਈਆਂ ਦੇ ਨਾਲ ਰਾਜ ਥੋੜ੍ਹਾ ਆਉਣਾ। ਤੇ ਖੰਡ ਵੀ ਸੁੱਖ ਦੇ ਨਾਲ 50 ਤੋਂ ਉੱਤੇ ਹੋਈ ਪਈ ਆ ਕਿਲੋ। ਸਨਮਾਨਯੋਗ ਸਾਧ ਸੰਗਤ ਜੀ, ਕਮੇਟੀਆਂ ਦੇ ਹਾਲਾਤ ਕਿੱਦਾਂ ਦੇ? ਅਸੀਂ ਕਹਿੰਦੇ ਵੀ ਰਾਜ ਕਰੇਗਾ ਖਾਲਸਾ, ਵੀ ਖਾਲਸੇ ਦਾ ਪੂਰੇ ਵਿਸ਼ਵ ਦੇ ਉੱਤੇ ਰਾਜ ਹੋਏਗਾ। ਪਰ ਅੱਜ ਪਿੰਡੋਂ ਪਿੰਡੀ ਝਾਤੀ ਮਾਰ ਕੇ ਵੇਖਣ ਦਾ ਯਤਨ ਕਰੀਏ ਵੀ ਖਾਲਸੇ ਦਾ ਸਾਡੇ ਗੁਰਦੁਆਰਿਆਂ ਦੇ ਉੱਤੇ ਰਾਜ ਹੈ? ਨਹੀਂ, ਗੁਰਦੁਆਰਿਆਂ ਦੇ ਉੱਤੇ ਖਾਲਸੇ ਦਾ ਰਾਜ ਨਹੀਂ, ਕਮੇਟੀਆਂ ਦਾ ਰਾਜ ਹੈ, ਕਮੇਟੀਆਂ ਦਾ। ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਸਾਰਿਆਂ ਨੂੰ ਇੱਕੇ ਰਸੇ ਨਹੀਂ ਲਗਾਉਂਦਾ, ਪਰ ਗੁਰਦੁਆਰਿਆਂ ਦੇ ਵਿੱਚ ਖਾਲਸੇ ਦਾ ਨਹੀਂ, ਇਹਨਾਂ ਕਮੇਟੀ ਵਾਲਿਆਂ ਦਾ ਰਾਜ ਆ। ਹੁਣ ਪ੍ਰਧਾਨ ਆਪ ਸ਼ਰਾਬ ਪੀਂਦਾ, ਪ੍ਰਧਾਨ ਦਾ ਅੱਗਾ ਪੁੱਤ ਸ਼ਰਾਬ ਪੀਂਦਾ, ਪ੍ਰਧਾਨ ਦਾ ਅੱਗਾ ਪੋਤਰਾ ਸ਼ਰਾਬ ਪੀਂਦਾ ਤੇ ਆ ਕੇ ਗ੍ਰੰਥੀ ਸਿੰਘਾਂ ਦੇ ਉੱਤੇ ਰੋਹਬ। ਏਦਾਂ ਖਾਲਸੇ ਦਾ ਰਾਜ ਥੋੜ੍ਹਾ ਆਉਣਾ। ਜਨਰਲ ਸਕੱਤਰ ਸਮੈਕ ਵੇਚੀ ਆਉਂਦਾ ਏ, ਸੈਕਟਰੀ ਭੁੱਕੀ ਵੇਚੀ ਆਉਂਦਾ ਏ, ਏਦਾਂ ਖਾਲਸੇ ਦਾ ਰਾਜ ਥੋੜ੍ਹਾ ਆਉਣਾ ਹੈ। ਖਾਲਸੇ ਦਾ ਰਾਜ ਉਦੋਂ ਆਉਣਾ ਹੈ ਜਦੋਂ ਪਿੰਡੋਂ ਪਿੰਡੀ ਅਸੀਂ ਪ੍ਰਣ ਕਰ ਲਿਆ ਕਿ ਅਸੀਂ ਅੰਮ੍ਰਿਤਧਾਰੀ ਹੋ ਕੇ, ਨਿਤਨੇਮੀ ਹੋ ਕੇ ਆਪਣਾ ਜੀਵਨ ਬਤੀਤ ਕਰਾਂਗੇ। ਖਾਲਸੇ ਦਾ ਰਾਜ ਫੇਰ ਆਉਣਾ ਆ। ਇੱਕ ਵਾਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਕਿਸੇ ਪੱਤਰਕਾਰ ਨੇ ਸਵਾਲ ਕੀਤਾ ਸੀ, ਕਹਿਣ ਲੱਗਾ, ਸੰਤ ਜੀ, ਖਾਲਸੇ ਦਾ ਰਾਜ ਕਦੋਂ ਆਊਗਾ? ਤੇ ਸੰਤਾਂ ਨੇ ਜਵਾਬ ਦਿੱਤਾ ਸੀ, ਜਦੋਂ ਘਰੋਂ ਘਰੀ ਪਰਿਵਾਰ ਦੇ ਪੂਰੇ ਪੂਰੇ ਮੈਂਬਰ ਅੰਮ੍ਰਿਤ ਵੇਲੇ ਚੌਂਕੜਾ ਲਾ ਕੇ ਵਿਹੜੇ ਵਿੱਚ ਬੈਠ ਗਏ, ਬਾਣੀ ਪੜ੍ਹਨੀ ਉਹਨਾਂ ਸ਼ੁਰੂ ਕਰ ਦਿੱਤੀ, ਜਦੋਂ ਪੂਰੇ ਦੇ ਪੂਰੇ ਪਰਿਵਾਰ ਗੁਰਸਿੱਖ ਹੋ ਗਏ, ਸਾਰੇ ਦੇ ਸਾਰੇ ਪਰਿਵਾਰ ਦੇ ਮੈਂਬਰਾਂ ਨੇ ਅੰਮ੍ਰਿਤ ਛਕ ਲਿਆ, ਸਮਝ ਲਓ ਉਸੇ ਦਿਨ ਤੋਂ ਖਾਲਸੇ ਦਾ ਰਾਜ ਜਿਹੜਾ ਆਉਣਾ ਸ਼ੁਰੂ ਹੋ ਜਾਵੇਗਾ। ਤੇ ਖਾਲਸੇ ਦਾ ਰਾਜ ਏਦਾਂ ਨਹੀਂ ਆਉਣਾ। ਜੇ ਖਾਲਸੇ ਦਾ ਰਾਜ ਲੈ ਕੇ ਆਉਣਾ ਹੈ, ਸਾਨੂੰ ਅੰਮ੍ਰਿਤਧਾਰੀ ਹੋਣਾ ਪਵੇਗਾ। ਪਹਿਲਾਂ ਸਾਨੂੰ ਖਾਲਸੇ ਬਣਨਾ ਪਊਗਾ, ਖਾਲਸੇ ਦਾ ਰਾਜ ਫੇਰ ਹੀ ਆ ਸਕਦਾ, ਏਦਾਂ ਖਾਲਸੇ ਦਾ ਰਾਜ ਨਹੀਂ ਆਉਣਾ।